ਸਹੁੰ ਰੱਬ ਦੀ ਮੈਂ ਨਿੱਤ ਬੜਾ ਹੀ ਭਰ ਭਰ ਦੇਖ ਲਿਆ। ਸਹੁੰ ਰੱਬ ਦੀ ਮੈਂ ਨਿੱਤ ਬੜਾ ਹੀ ਭਰ ਭਰ ਦੇਖ ਲਿਆ। ਕੀ ਕਰਾਂ ਇਹ ਚੰਦਰਾ ਪਾਪੀ ਪੇਟ ਨਾ ਭਰਦਾ ਏ। ਸਹੁੰ ਰੱਬ ਦੀ ਮੈਂ ਨਿੱਤ ਬੜਾ ਹੀ ਭਰ ਭਰ ਦੇਖ ਲਿਆ। ਕੀ ਕਰਾਂ ਇਹ ਚੰਦਰਾ ਪਾਪੀ ਪੇਟ ਨਾ ਭਰਦਾ ਏ। ਛੋਟੀ ਉਮਰੇ ਸਿਰ 'ਤੇ ਜ਼ਿੰਮੇਵਾਰੀ ਵੱਡੀ ਪੈ ਗਈ ਏ। ਛੋਟੀ ਉਮਰੇ ਸਿਰ 'ਤੇ ਜ਼ਿੰਮੇਵਾਰੀ ਵੱਡੀ ਪੈ ਗਈ ਏ। ਨਹੀਂ ਤੇ ਰੱਸੇ 'ਤੇ ਤੁਰਨੇ ਨੂੰ ਕਿਹਦਾ ਦਿਲ ਕਰਦਾ ਏ? ਨਹੀਂ ਤੇ ਮੌਤ ਨਾਲ ਖੇਡਣ ਨੂੰ ਕਿਹਦਾ ਦਿਲ ਕਰਦਾ ਏ? ਕਿਹਦਾ ਦਿਲ ਕਰਦਾ ਏ?
ਮਜਬੂਰੀ ਐਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਆ ਚੋਟੀ ਦਾ। ਜੇ ਢਿੱਡ ਨਾ ਹੋਵੇ, ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ। ਜੇ ਢਿੱਡ ਨਾ ਹੋਵੇ, ਕੋਈ ਨਾ ਰੋਵੇ, ਇਹ ਮਸਲਾ ਸਾਰਾ।